ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਆਪਣੀ ਪਿਛਲੀ ਪੋਸਟ ਵਿੱਚ ਗੱਲ ਇੱਥੇ ਖਤਮ ਕੀਤੀ ਸੀ, ਸਿੰਘ ਸਭਾ ਲਹਿਰ ਬਾਰੇ ਗੱਲ ਕਰਦੇ ਹੋਏ, ਕਿ ਜੋ ਉਹਨਾਂ ਨੇ ਅਦਾਰੇ ਬਣਾਏ, ਜੋ ਹੋਂਦ ਵਿੱਚ ਆਏ, ਸਕੂਲ, ਖਾਲਸਾ ਕਾਲਜ, ਉਹਨਾਂ ਵਿੱਚ ਇੱਕ ਅਦਾਰਾ ਪੰਜਾਬ ਐਂਡ ਸਿੰਧ ਬੈਂਕ we ਸੀ। ਮੈਂ ਬੈਂਕ ਦਾ ਜ਼ਿਕਰ ਇਸ ਕਰਕੇ ਕੀਤਾ ਸੀ ਕਿਉਂਕਿ ਜਦੋਂ ਅਸੀਂ ਨਿਆਰੇਪਨ ਦੀ ਗੱਲ ਕਰਦੇ ਹਾਂ ਤਾਂ ਇਹ ਬੈਂਕ ਦੀ ਬੜੀ ਮਹੱਤਤਾ ਹੈ। ਪਰ ਨਿਆਰੇਪਨ ਬਾਰੇ ਵਿਸਥਾਰ ਵਿੱਚ ਗੱਲ ਮੈਂ ਉਦੋਂ ਕਰਾਂਗਾ ਜਦੋਂ ਮੈਂ ਆਪਣੀ ਸਿੰਘ ਸਭਾ ਮੂਵਮੈਂਟ ਬਾਰੇ ਆਪਣੇ ਵਿਚਾਰ ਜਿਹੜੇ ਨੇ ਉਹ ਸਮੇਟਾਂਗਾ। ਹਲੇ ਮੈਂ ਅੱਗੇ ਚੱਲਦੇ ਹੋਏ ਇਹ ਦੱਸਣਾ ਚਾਹਾਂਗਾ ਕਿ ਹੌਲੀ ਹੌਲੀ ਜਦੋਂ ਸਿੰਘਾਂ ਨੂੰ ਇਹ ਲੱਗਿਆ ਕਿ ਬਈ ਅੰਗਰੇਜ਼ ਜਿਹੜੇ ਨੇ ਉਹ ਸਾਡੇ ਗੁਰਦੁਆਰੇ ਦੇ ਇੰਨੀ ਦਖਲਅੰਦਾਜ਼ੀ ਕਰੀ ਜਾ ਰਹੇ ਨੇ, ਉਹਨਾਂ ਨੇ ਖਾਲਸਾ ਕਾਲਜ ਦਾ ਮੈਨੇਜਮੈਂਟ ਵੀ ਆਪਣੇ ਹੱਥ ਲੈ ਲਿਆ, ਤਾਂ ਉਹਨਾਂ ਨੂੰ ਲੱਗਿਆ ਕਿ ਇਹ ਠੀਕ ਨਹੀਂ ਹੈ, ਮੈਨੇਜਮੈਂਟ ਲਈ ਸਾਨੂੰ ਲੜਾਈ ਲੜਨੀ ਪਏਗੀ, ਗੁਰਦੁਆਰਿਆਂ ਦਾ ਕੰਟਰੋਲ ਸਾਨੂੰ ਆਪਣੇ ਹੱਥ ਲੈਣਾ ਪਏਗਾ। ਤਾਂ ਉਸ ਮੂਵਮੈਂਟ ਦੇ ਵਿੱਚੋਂ ਇੱਕ ਹੋਰ ਨਵੀਂ ਮੂਵਮੈਂਟ ਨਿਕਲ ਆਈ, ਜਿਹਨੂੰ ਅਸੀਂ ਗੁਰਦੁਆਰਾ ਸੁਧਾਰ ਮੂਵਮੈਂਟ ਕਹਿੰਦੇ ਹਾਂ। ਤਾਂ ਉਹਦੇ ਲਈ ਕੀ ਕੀਤਾ ਉਹਨਾਂ ਨੇ ਕਿ ਇੱਕ ਲੀਗ ਬਣਾਈ 1919 ਵਿੱਚ। ਉਹ ਜਿਹੜੀ ਲੀਗ ਸੀ, ਮਤਲਬ ਸਿੱਖਾਂ ਦਾ ਇੱਕ ਸਮੂਹ ਜਿਹੜਾ ਬਣਾਇਆ ਗਿਆ, ਉਹ ਲੀਗ ਦਾ ਕੰਮ ਹੀ ਇਹ ਸੀ, ਉਹਦਾ ਪਾਰਟਿਕੂਲਰ ਪਰਪਸ ਇਹ ਸੀ ਕਿ ਗੁਰਦੁਆਰਿਆਂ ਨੂੰ ਉਹਨਾਂ ਦੇ ਚੁੰਗਲ ਚੋਂ ਆਜ਼ਾਦ ਕਰਵਾਉਣਾ। ਜਿਹੜੇ ਮਹੰਤ ਉੱਥੇ ਬੈਠੇ ਸੀ ਅੰਗਰੇਜ਼ਾਂ ਦੀ ਸ਼ਹਿ ਤੇ, ਉਹਨਾਂ ਤੋਂ ਗੁਰਦੁਆਰਿਆਂ ਨੂੰ ਛੁਡਾਉਣਾ ਹੈ। ਗੁਰਦੁਆਰਾ ਸਾਹਿਬ ਹਰਿਮੰਦਰ ਸਾਹਿਬ ਦੀਆਂ ਤੋਸ਼ਾਖਾਨਾ ਦੀ ਚਾਬੀਆਂ ਵੀ ਉਹਨਾਂ ਕੋਲ ਸਨ, ਅੰਗਰੇਜ਼ ਸਰਕਾਰ ਕੋਲ, ਉਹ ਉਹਨਾਂ ਤੋਂ ਵਾਪਸ ਲੈਣੀਆਂ ਨੇ। ਖਾਲਸਾ ਕਾਲਜ ਦਾ ਮੈਨੇਜਮੈਂਟ ਵਾਪਸ ਲੈਣਾ ਹੈ। ਬੜੇ ਵੱਡੇ ਆਸ਼ੇ ਸਨ। ਹੁਣ ਇਹਨਾਂ ਨੂੰ ਤੁਸੀਂ ਇੱਕ ਸਾਮਰਾਜ ਨਾਲ ਟੱਕਰ ਲੈ ਰਹੇ ਹੋ। ਇਸ ਕਰਕੇ ਜਦੋਂ ਉਹਨਾਂ ਨਾਲ ਟੱਕਰ ਹੋਈ ਤੇ ਇਸ ਕਰਕੇ ਇਹ ਜਿਹੜੀ ਮੂਵਮੈਂਟ ਸੀ, ਇਹ ਆਜ਼ਾਦੀ ਦੀ ਮੁੱਖ ਮੂਵਮੈਂਟ ਦੇ ਨਾਲ ਜੁੜ ਗਈ। ਤੋ ਜਦੋਂ ਗੁਰਦੁਆਰਿਆਂ ਦਾ ਸੁਧਾਰ ਦੀ ਲਹਿਰ ਦਾ ਸ਼ੁਰੂ ਹੋਇਆ, ਲੀਗ ਬਣ ਗਈ, ਉਸ ਲਈ ਅਕਾਲੀ ਦਲ ਵੀ ਹੋਂਦ ਵਿੱਚ ਆ ਗਿਆ, ਕਿਉਂਕਿ ਪਾਰਟੀ ਸੀ ਜਿਨ੍ਹਾਂ ਨੇ ਮੋਰਚੇ ਮੋਰਚੇ ਲਾਣੇ ਸਨ। ਹੁਣ ਮੋਰਚੇ ਲਾਏ ਤੋਂ ਬਿਨਾਂ ਕੰਮ ਚੱਲਦੇ ਨਹੀਂ ਸਨ। ਅੰਗਰੇਜ਼ ਸਰਕਾਰ ਨੂੰ ਦਿਖਾਣਾ ਸੀ ਨਾ ਆਪਣੀ ਤਾਕਤ, ਉਹ ਤਾਕਤ ਦਿਖਾਣ ਲਈ ਮੋਰਚੇ ਵੀ ਲਾਣੇ ਪੈਂਦੇ ਨੇ, ਸ਼ਹੀਦੀਆਂ ਵੀ ਦੇਣੀਆਂ ਪੈਂਦੀਆਂ। ਇਸ ਕਰਕੇ ਉਹਨਾਂ ਨੇ ਇਹ ਪਾਰਟੀ ਵੀ ਹੋਂਦ ਚ ਆਈ ਔਰ ਇਹ ਜਿਹੜਾ ਸੀ ਪ੍ਰੋਗਰਾਮ ਸ਼ੁਰੂ ਹੋ ਗਿਆ ਕਿ ਕਿੱਦਾਂ ਅਸੀਂ ਗੁਰਦੁਆਰਿਆਂ ਨੂੰ ਉਹਨਾਂ ਦੇ ਚੁੰਗਲ ਤੋਂ ਬਚਾਉਣਾ ਹੈ। ਸਭ ਤੋਂ ਪਹਿਲਾ ਗੁਰਦੁਆਰਾ ਜੋ ਉਹਨਾਂ ਨੇ ਚੁਣਿਆ ਸ਼ੁਰੂ ਕਰਨ ਲਈ ਕਿ ਕਿਹਨੂੰ ਅਸੀਂ ਬਚਾਈਏ, ਉਹ ਸੀਗਾ ਗੁਰਦੁਆਰਾ ਸਾਹਿਬ ਬਾਬੇ ਦੀ ਬੇਰ ਸਿਆਲਕੋਟ ਵਿੱਚ। ਬਾਬੇ ਦੀ ਬੇਰ ਸਿਆਲਕੋਟ ਵਿੱਚ ਜਿਹੜਾ ਮਹੰਤ ਸੀ, ਉਹ ਆਪ ਤੇ ਗੁਜ਼ਰ ਗਿਆ ਸੀ, ਪਰ ਜਿਹੜੀ ਉਹਦੀ ਪਤਨੀ ਸੀ ਵਿਧਵਾ, ਉਹਦੇ ਕੰਟਰੋਲ 'ਚ ਸੀਗਾ। ਮਹੰਤ ਜਿਹੜਾ ਸੀ ਹਰਨਾਮ ਸਿੰਘ ਜੀ, ਉਹਦੀ ਪਤਨੀ ਨਹੀਂ ਸੀ ਕੰਟਰੋਲ ਛੱਡਣਾ ਚਾਹੁੰਦੀ, ਪਰ ਜਦੋਂ ਉਹਨੇ ਦੇਖਿਆ ਕਿ ਸਿੰਘਾਂ ਨੇ ਮੋਰਚੇ ਲਾ ਲਏ ਹਨ ਔਰ ਜਥੇ ਆਉਣ ਲੱਗ ਗਏ, ਤਾਂ ਉਸਨੇ ਇਹ ਗੱਲ ਮੰਨ ਲਈ ਕਿ ਮੈਂ ਕੰਟਰੋਲ ਦੇਣ ਨੂੰ ਤਿਆਰ ਹਾਂ, ਬਸ਼ਰਤ ਇਹ ਹੈ ਕਿ ਮੇਰੀ ਕੋਈ ਪੈਨਸ਼ਨ ਲਾ ਦਿੱਤੀ ਜਾਵੇ।
ਕਿਉਂਕਿ ਤਾਂ ਕਿ ਮੇਰਾ ਵੀ ਗੁਜ਼ਾਰਾ ਹੁੰਦਾ ਰਹੇ। ਸਿੰਘਾਂ ਨੇ ਇਹ ਗੱਲ ਮੰਨ ਲਈ ਔਰ ਉਹ ਗੁਰਦੁਆਰਾ ਸਾਹਿਬ ਦਾ ਕੰਟਰੋਲ ਜਿਹੜਾ ਸੀ, ਉਹ ਸਿੰਘਾਂ ਦੇ ਕਬਜ਼ੇ 'ਚ ਆ ਗਿਆ। ਉਹ ਤੋਂ ਬਾਅਦ ਉਹਨਾਂ ਨੇ ਹੋਰ ਗੁਰਦੁਆਰੇ ਇੱਕ ਇੱਕ ਕਰਕੇ ਚੁਣੇ, ਜਿੱਥੇ ਕਿ ਬਹੁਤ ਸਾਰੇ ਮਹੰਤਾਂ ਦਾ ਬੜਾ ਰੁਆਬ ਸੀ ਔਰ ਉਹਨਾਂ ਨੇ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਿਆ ਸੀ ਗੁਰਦੁਆਰਿਆਂ ਨੂੰ, ਜਿਨ੍ਹਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਵਿੱਚ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਸੱਚਾ ਸੌਦਾ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਗੰਗਸਰ ਜਿਹੜਾ ਜੈਤੋ ਵਿੱਚ, ਔਰ ਉਸ ਤੋਂ ਬਾਅਦ ਗੁਰਦੁਆਰਾ ਭਾਈ ਫੇਰੂ ਜੀ, ਗੁਰਦੁਆਰਾ ਗੁਰੂ ਕਾ ਬਾਗ ਅੰਮ੍ਰਿਤਸਰ ਦੇ ਕੋਲ ਜਿਹੜਾ ਹੈ, ਇੱਦਾਂ ਇਤਿਆਦਿ ਗੁਰਦੁਆਰੇ। ਗੁਰਦੁਆਰਾ ਗੁਰੂ ਕਾ ਬਾਗ ਦਾ ਜਿਹੜਾ ਐਜੀਟੇਸ਼ਨ ਸੀ, ਉਹ ਬਹੁਤ ਇੰਪੋਰਟੈਂਟ ਹੋਇਆ, ਕਿਉਂਕਿ ਉੱਥੇ ਬਹੁਤ ਜ਼ਿਆਦਾ ਟਸਲ ਹੋਈ ਅਕਾਲੀਆਂ ਵਿੱਚ ਤੇ ਉੱਥੋਂ ਦਾ ਜਿਹੜਾ ਸੀ ਇਹ ਮਹੰਤ ਗੁਰੂ ਕਾ ਬਾਗ ਦਾ, ਉਹਦੇ ਵਿੱਚ। ਉਹ ਮਹੰਤ ਜਿਹੜਾ ਸੀ ਸੁੰਦਰ ਦਾਸ, ਉਹ ਕਿਸੇ ਵੀ ਹਾਲਤ 'ਚ ਇਹ ਕਬਜ਼ਾ ਨਹੀਂ ਸੀ ਛੱਡਣਾ ਚਾਹੁੰਦਾ। ਤੇ ਇਸ ਕਰਕੇ ਬੜੀ ਟਫ ਲੜਾਈ ਲੜਨੀ ਪਈ ਅਕਾਲੀਆਂ ਨੂੰ। ਜਥੇ ਜਾਣੇ ਸ਼ੁਰੂ ਹੋ ਗਏ ਔਰ ਜਿਹੜੇ ਜਥੇ ਸਨ, ਉਹਨਾਂ ਨੂੰ, ਕਿਉਂਕਿ ਅੰਗਰੇਜ਼ ਸਰਕਾਰ ਦੇ ਪਿੱਛੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਸੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ। ਔਰ ਲੇਕਿਨ ਸਿੱਖ ਬਾਜ਼ ਟਲੇ ਨਹੀਂ, ਉਹ ਆਪਣੇ ਮੋਰਚਿਆਂ ਤੇ ਕਾਇਮ ਰਹੇ ਔਰ ਉਹਨਾਂ ਨੇ ਇਸ ਗੱਲ ਦੀ ਜੰਗ ਜਿਹੜੀ ਸੀ ਜਾਰੀ ਰੱਖੀ ਕਿ ਉਹਦਾ ਕਬਜ਼ਾ ਜਿਹੜਾ ਉਹ ਛੁਡਾਇਆ ਜਾਵੇ। ਇਹਦੇ ਨਾਲ, ਗੁਰੂ ਕਾ ਬਾਗ ਦੇ ਮੋਰਚਿਆਂ ਦੇ ਨਾਲ ਇੱਕ ਬੜੀ ਵੱਡੀ ਮਹੱਤਵਪੂਰਨ ਇਤਿਹਾਸਿਕ ਘਟਨਾ ਜੁੜੀ ਹੋਈ ਹੈ। ਉਹ ਸੀ ਪੰਜਾ ਸਾਹਿਬ ਦੇ ਸ਼ਹੀਦ। ਜਿਸ ਵੇਲੇ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਅਟਕ ਲਿਜਾਣ ਦੇ ਲਈ ਗੱਡੀ ਵਿੱਚ ਭੇਜਿਆ ਗਿਆ। ਉਹ ਗੱਡੀ ਨੇ ਉੱਥੋਂ ਗੁਜ਼ਰਨਾ ਸੀ, ਪੰਜਾ ਸਾਹਿਬ ਜਿਹੜਾ ਸਟੇਸ਼ਨ ਸੀ, ਹਸਨ ਅਬਦਾਲ। ਤਾਂ ਸਿੰਘਾਂ ਨੇ ਬੇਨਤੀ ਕੀਤੀ ਕਿ ਇਹ ਗੱਡੀ ਨੂੰ ਇਸ ਸਟੇਸ਼ਨ ਤੇ ਰੋਕਿਆ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ, ਜਿਹੜੇ ਸਿੰਘ ਲਿਜਾਏ ਜਾ ਰਹੇ ਨੇ, ਉਹਨਾਂ ਨੂੰ ਲੰਗਰ ਛਕਾ ਸਕੀਏ। ਪਰ ਅੰਗਰੇਜ਼ ਸਰਕਾਰ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਨਹੀਂ, ਇਹ ਨਹੀਂ ਮੁਮਕਿਨ, ਗੱਡੀ ਨਹੀਂ ਰੁਕੇਗੀ। ਤਾਂ ਸਿੰਘਾਂ ਨੇ ਤਿਆਰੀ ਕਰ ਲਈ ਕਿ ਅਗਰ ਗੱਡੀ ਨਹੀਂ ਰੁਕੇਗੀ ਤਾਂ ਅਸੀਂ ਆਪਣੇ ਆਪਣੇ ਤਰੀਕੇ ਨਾਲ ਰੋਕਾਂਗੇ। ਤਾਂ ਉਹਨਾਂ ਨੇ, ਦੋ ਸਿੰਘਾਂ ਨੇ ਗੱਡੀ ਦੇ ਅੱਗੇ ਖੜ੍ਹੇ ਹੋ ਗਏ। ਜਦੋਂ ਗੱਡੀ ਆਈ ਬੜੀ ਸਪੀਡ ਨਾਲ, ਉਹ ਦੋਨੋਂ ਸ਼ਹੀਦ ਹੋ ਗਏ ਔਰ ਬਹੁਤ ਸਾਰੇ ਸਿੰਘ ਜੋ ਮੋਰਚੇ ਦੇ ਸਨ, ਜਿਨ੍ਹਾਂ 'ਚ ਔਰਤਾਂ ਵੀ ਸ਼ਾਮਲ ਸਨ, ਉਹ ਜ਼ਖਮੀ ਹੋ ਗਏ। ਜਦੋਂ ਦੋ ਮੌਤਾਂ ਹੋਈਆਂ, ਜ਼ਖਮੀ ਹੋ ਗਏ, ਤਾਂ ਨੈਚੁਰਲੀ ਗੱਡੀ ਜਿਹੜੀ ਸੀ ਰੁਕ ਗਈ, ਸਿੰਘਾਂ ਨੂੰ ਲੰਗਰ ਵੀ ਛਕਾਇਆ ਗਿਆ ਔਰ ਮੋਰਚਾ ਵੀ ਆਪਣੀ ਜਿਹੜਾ ਸੀ ਕਾਮਯਾਬੀ ਵੱਲ ਚੱਲ ਪਿਆ। ਉਸ ਤੋਂ ਬਾਅਦ ਉੱਥੋਂ ਦਾ ਵੀ ਜਿਹੜਾ ਪ੍ਰਬੰਧ ਸੀ, ਉਹ ਸਿੰਘਾਂ ਦੇ ਹੱਥ ਵਿੱਚ ਆਇਆ ਔਰ ਫਿਰ ਉਹਨਾਂ ਨੇ ਜਿਹੜਾ ਸੀ ਆਪਣਾ ਸਿੰਘਾਂ ਦਾ ਪ੍ਰਬੰਧ ਸ਼ੁਰੂ ਹੋ ਗਿਆ। ਅੰਗਰੇਜ਼ਾਂ ਦਾ ਜਿਹੜਾ ਪ੍ਰਬੰਧ ਸੀ, ਜਿਹੜੇ ਮਹੰਤ ਸਨ, ਉਹਨਾਂ ਨੂੰ ਕੱਢ ਦਿੱਤਾ।
ਹੋਰ ਜਿਹੜੇ ਮੋਰਚੇ ਲੱਗੇ, ਉਹਨਾਂ 'ਚ ਇੱਕ ਜੈਤੋ ਦਾ ਮੋਰਚਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਉੱਥੇ ਉਹਦੇ ਵਿੱਚ ਨਾਭਾ ਦੇ ਰਾਜਾ ਜਿਹੜੇ ਸਨ, ਉਹ ਵੀ ਇਨਵੋਲਵ ਹੋਏ ਔਰ ਉਹਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਸੀ, ਸੈਂਟਰਲ ਲੀਡਰਸ਼ਿਪ, ਕਾਂਗਰਸ ਪਾਰਟੀ ਖਾਸ ਕਰਕੇ, ਉਹ ਵੀ ਇਨਵੋਲਵ ਹੋਏ ਸਾਰੇ, ਕਿਉਂਕਿ ਉਹਨਾਂ ਨੇ ਵੀ ਸਿੰਘਾਂ ਦਾ ਸਾਥ ਦਿੱਤਾ। ਇਸ ਕਰਕੇ ਹੀ ਇਹ ਮੋਰਚਾ ਜ਼ਿਆਦਾ ਮਹੱਤਵਪੂਰਨ ਹੋ ਗਿਆ, ਕਿਉਂਕਿ ਰਾਜਾ ਜਿਹੜਾ ਸੀ ਉਹ ਵੀ ਇਨਵੋਲਵ ਹੋਇਆ ਔਰ ਜਿਹੜੇ ਨੈਸ਼ਨਲ ਪਾਰਟੀ ਦੇ ਲੀਡਰ ਸਨ, ਸਾਰੇ ਇਨਵੋਲਵ ਹੋ ਗਏ। ਔਰ ਅੰਗਰੇਜ਼ਾਂ ਨੂੰ ਲੱਗਿਆ ਕਿ ਸਿੰਘਾਂ ਦਾ ਸਾਥ ਦੇਣ ਲਈ ਹੋਰ ਲੋਕ ਵੀ ਜਿਹੜੇ ਸਨ, ਹਿੰਦੂ ਲੋਕ ਸਨ, ਉਹ ਵੀ ਸਨ, ਸਾਰੇ ਉਹਨਾਂ ਦੇ ਸਪੋਰਟ 'ਚ ਖੜੇ ਹੋ ਗਏ। ਕਿ ਜਦੋਂ ਅਖੰਡ ਪਾਠ ਕਰਵਾਇਆ ਜਾ ਰਿਹਾ ਸੀ, ਅੰਗਰੇਜ਼ ਸਰਕਾਰ ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਪਾਠ ਦੇ ਵਿੱਚ ਵੀ ਜਿਹੜੀ ਬੇਅਦਬੀ ਕੀਤੀ ਔਰ ਡਿਸਰਪਸ਼ਨ ਕੀਤੀ ਕਿ ਪਾਠ ਨੂੰ ਰੁਕਵਾਇਆ ਗਿਆ, ਲੇਕਿਨ ਸਿੰਘਾਂ ਨੇ ਬੜੇ ਜ਼ੋਰ ਨਾਲ ਲੜਾਈ ਲੜੀ, ਮੋਰਚਾ ਲੜਿਆ। ਇਹਦੇ ਬਾਰੇ ਹੋਰ ਵਿਸਤਾਰ ਨਾਲ ਮੈਂ ਤੁਹਾਨੂੰ ਅਗਲੀ ਆਪਣੀ ਪੋਸਟ ਤੇ ਦੱਸਾਂਗਾ ਔਰ ਦੱਸਾਂਗਾ ਕਿ ਕਿਸ ਤਰ੍ਹਾਂ ਫਿਰ ਹਰਿਮੰਦਰ ਸਾਹਿਬ ਦੀ ਚਾਬੀਆਂ ਦਾ ਮੋਰਚਾ ਵੀ ਲੱਗਾ। ਕੰਟਰੋਲ ਤੇ ਉਹਨਾਂ ਨੂੰ ਮਿਲ ਗਿਆ ਸੀ, ਖਾਲਸਾ ਕਾਲਜ ਦਾ ਕੰਟਰੋਲ ਵੀ ਮਿਲ ਗਿਆ, ਲੇਕਿਨ ਜਦੋਂ ਚਾਬੀਆਂ ਦੀ ਗੱਲ ਹੋਈ, ਤੋਸ਼ਾਖਾਨੇ ਦੀ ਚਾਬੀਆਂ ਦੀ, ਤਾਂ ਉੱਥੇ ਫਿਰ ਇੱਕ ਲੜਾਈ, ਮੋਰਚੇ ਲਾਣੇ ਪਏ, ਲੜਾਈ ਲੜਨੀ ਪਈ। ਉਹਦੇ ਬਾਰੇ ਗੱਲ ਜਿਹੜੀ ਵਿਸਤਾਰ ਨਾਲ ਅਸੀਂ ਆਪਣੀ ਅਗਲੀ ਪੋਸਟ ਕਰਾਂਗੇ। ਔਰ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਸਾਰੇ ਦਾ ਨਿਚੋੜ ਜਿਹੜਾ ਹੈ, ਇਹਦੀ ਯੂਨੀਕਨੈਸ ਜਿਹੜੀ ਆਈ ਹੈ, ਨਿਆਰਾਪਨ ਜਿਹੜਾ ਹੈ, ਉਹ ਇਹਨਾਂ ਮੋਰਚਿਆਂ ਵਿੱਚ, ਇਸ ਸੰਘਰਸ਼ ਵਿੱਚ ਔਰ ਜਿਹੜੀ ਮੂਵਮੈਂਟ ਸੀ ਇਹ ਗੁਰਦੁਆਰਾ ਸੁਧਾਰ ਮੂਵਮੈਂਟ ਔਰ ਖਾਸ ਜਿਹੜੀ ਸਿੱਖ ਸਭਾ ਮੂਵਮੈਂਟ, ਜਿਹਦਾ ਕਿ ਐਕਸਟੈਂਸ਼ਨ ਇਹਨੂੰ ਕਿਹਾ ਜਾ ਸਕਦਾ ਹੈ, ਉਹ ਕੀ ਸੀ, ਉਹਦੇ ਬਾਰੇ ਗੱਲ ਅਸੀਂ ਹੋਰ ਕਰਾਂਗੇ। ਆਪ ਜੀ ਪੋਸਟਾਂ ਨੂੰ ਲਾਈਕ ਜ਼ਰੂਰ ਕਰਦੇ ਰਹਿਣਾ, ਦੇਖਦੇ ਰਹਿਣਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚੈਨਲ ਦਾ ਨਾਮ ਭੁੱਲ ਤਾਂ ਨਹੀਂ ਗਏ? ਯਾਦ ਰੱਖਣਾ, Uniqueness of Sikhism. ਔਰ ਇਸ ਤਰ੍ਹਾਂ ਕਰਕੇ ਤੁਸੀਂ ਸਿੱਖੀਜ਼ਮ ਦੇ ਨਿਆਰੇਪਨ ਨਾਲ ਜੁੜੇ ਰਹੋਗੇ, ਲੋਕਾਂ ਨੂੰ ਦੱਸ ਸਕੋਗੇ ਔਰ ਇਹਦੇ ਨਾਲ ਸਾਰੀ ਦੁਨੀਆ ਨੂੰ ਸਿੱਖ ਧਰਮ ਦੇ ਬਾਰੇ ਉਹ ਗੱਲਾਂ ਪਤਾ ਲੱਗਣਗੀਆਂ ਜੋ ਕਿ ਉਹਨੂੰ ਨਿਆਰਾ ਪ੍ਰਗਟਾਉਂਦੀਆਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।